ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਅੰਮ੍ਰਿਤਸਰ ਦੇ ਮਸ਼ਹੂਰ ਰੈਸਟੋਰੈਂਟ ਵਿੱਚ ਰੇਡ ਕੀਤੀ ਗਈ, ਜਿਸ ਦੌਰਾਨ ਅਧਿਕਾਰੀਆਂ ਨੇ ਪਾਇਆ ਕਿ ਹੋਟਲ ਵਿੱਚ ਕੁਝ ਖਾਮੀਆਂ ਹਨ ਅਤੇ ਇੱਥੇ ਸਾਫ਼ ਸਫਾਈ ਦਾ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ। ਅੰਮ੍ਰਿਤਸਰ ਦੇ ਮਸ਼ਹੂਰ ਰੈਸਟੋਰੈਂਟ ਬਟਲਰਸ ਵਿੱਚ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਅਤੇ ਕੁਝ ਸੈਂਪਲ ਕਲੈਕਟ ਕੀਤੇ ਗਏ। ਇਸ ਬਾਰੇ ਗੱਲਬਾਤ ਕਰਦਿਆਂ ਫੂਡ ਸੇਫਟੀ ਅਫਸਰ ਨੇ ਕਿਹਾ ਕਿ ਇਸ ਹੋਟਲ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ ਨੇ ਅਤੇ ਇੱਥੇ ਸਾਫ਼ ਸਫਾਈ ਦਾ ਧਿਆਨ ਵੀ ਨਹੀਂ ਰੱਖਿਆ ਜਾ ਰਿਹਾ। ਫਿਲਹਾਲ ਉਹਨਾਂ ਵੱਲੋਂ ਸੈਂਪਲ ਲੈ ਲਏ ਗਏ ਨੇ ਅਤੇ ਜੋ ਵੀ ਰਿਪੋਰਟ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਹਾਂ। ਅੱਜ ਅਸੀਂ ਚੈਕਿੰਗ ਤੇ ਆਏ ਸੀ ਬਟਲਰਸ ਦੇ ਉੱਪਰ ਔਰ ਇਹਨਾਂ ਦੀ ਅਸੀਂ ਕਿਚਨ ਦੀ ਇੰਸਪੈਕਸ਼ਨ ਕੀਤੀ ਹੈ ਔਰ ਕਿਚਨ ਦੇ ਵਿੱਚ ਜੋ ਖਾਮੀਆਂ ਸੀ, ਉਹ ਇਹਨਾਂ ਨੂੰ ਅਸੀਂ ਦੱਸੀਆਂ, ਜਿਵੇਂ ਕਿ ਇਹਨਾਂ ਦਾ ਜਿਹੜਾ ਡਸਟਬਿਨ ਸੀ, ਉਹ ਅਨਕਵਰਡ ਸੀ ਔਰ ਵਾਸ਼ਿੰਗ ਏਰੀਏ ਦੇ ਵਿੱਚ ਥੋੜ੍ਹਾ ਇਸ਼ੂ ਸੀ, ਕਿਉਂਕਿ ਉੱਥੇ ਹੀ ਇਹ ਬਣਾ ਰਹੇ, ਉੱਥੇ ਹੀ ਵਾਸ਼ਿੰਗ ਕਰ ਰਹੇ ਆ। ਡਰੇਨੇਜ ਇਸ਼ੂ ਸੀਗਾ, ਰੱਖ ਰਖਾਵ ਇਸ਼ੂ ਸੀ। ਇਹਨਾਂ ਸਾਰੇ ਪੁਆਇੰਟਸ ਨੂੰ ਅਸੀਂ ਨੋਟ ਕਰਕੇ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰ ਦਿੱਤਾ ਔਰ ਨਾਲ ਹੀ ਅਸੀਂ ਇਹਨਾਂ ਦਾ ਜਿਹੜਾ ਹੈ ਪਨੀਰ ਦਾ ਔਰ ਸੌਸ ਦਾ ਸੈਂਪਲ ਲੈ ਲਿਆ ਔਰ ਜਿਹੜਾ ਇਹ ਸੈਂਪਲ ਲਿਆ ਹੈ, ਇਸ ਦੀ ਇਸ ਨੂੰ ਜਿਹੜਾ ਹੈ ਆਪਾਂ ਫੂਡ ਲੈਬੋਰਟਰੀ ਚੰਡੀਗੜ੍ਹ ਭੇਜ ਦੇਵਾਂਗੇ ਟੈਸਟਿੰਗ ਦੇ ਲਈ ਔਰ ਉਸ ਤੋਂ ਬਾਅਦ ਜੋ ਰਿਪੋਰਟ ਇਹਨਾਂ ਦੀ ਆਏਗੀ, ਫਰਦਰ ਇਹਨਾਂ ਦੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਕੰਪਲੇਂਟ ਮਿਲੀ ਸੀ ਕਿ ਰੈਗੂਲਰ ਕਰਕੇ ਹੀ ਆਏ ਜੇ? ਕੋਈ ਕੰਪਲੇਂਟ ਸੀ?
ਰੈਗੂਲਰ ਵੀ ਚੈਕਿੰਗ ਸੀ ਔਰ ਕੋਈ ਕੰਪਲੇਂਟਸ ਵੀ ਸੀਗੀਆਂ ਸਾਡੇ ਕੋਲ, ਵਰਬਲ ਇੱਕ ਦੋ ਸੀਗੀਆਂ ਕੰਪਲੇਂਟਸ ਕਿ ਇੱਥੇ ਥੋੜ੍ਹਾ ਇਸ਼ੂ ਹੈ ਖਾਣੇ ਦਾ। ਸੋ ਅਸੀਂ ਇਹਦੀ ਅੱਜ ਚੈਕਿੰਗ ਕੀਤੀ ਹੈ ਔਰ ਜੋ ਰਿਪੋਰਟ ਆਏਗੀ, ਆਫਟਰ ਗੈਟਿੰਗ ਦਾ ਰਿਪੋਰਟ ਅਸੀਂ ਇਹਨਾਂ 'ਤੇ ਜਿਹੜਾ ਹੈ, ਜੇ ਇਹਨਾਂ ਦੇ ਸੈਂਪਲ ਫੇਲ ਪਾਏ ਜਾਂਦੇ ਆ ਤਾਂ ਫਿਰ ਇਹਨਾਂ 'ਤੇ ਆਪਾਂ ਪ੍ਰੋਸੀਕਿਊਸ਼ਨ ਲਾਂਚ ਕਰਾਂਗੇ।
ਹੁਣ ਕੀ ਕੀ ਸੈਂਪਲ ਲਏ?
ਅਸੀਂ ਹਾਂ,
ਕਿਚਨ ਦਾ ਤੁਸੀਂ ਬਿਊਰਾ ਕੀਤਾ ਸਰ, ਉਸ ਦੇ ਵਿੱਚ ਕੀ ਅ, ਜ਼ਿਆਦਾਤਰ ਕਮੀ ਕੀ ਲੱਗੀ?
ਜ਼ਿਆਦਾਤਰ ਕਮੀ ਸਰ ਆਪਾਂ ਵੱਧ ਤੋਂ ਇਹੀ ਕਹਿ ਸਕਦੇ ਹਾਂ ਕਿ ਸੈਨੀਟੀ ਸੈਨੀਟੇਸ਼ਨ ਹਾਈਜੀਨਿਕ ਦੀ ਜਿਹੜੀ ਇਹਨਾਂ ਨੂੰ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਹੈ ਅਤੇ ਇਹਨਾਂ ਦੀਆਂ ਜਿਹੜੀਆਂ ਕਮੀਆਂ, ਇਹਨਾਂ ਨੂੰ ਰਿਟਨ ਦੇ ਵਿੱਚ ਦੇ ਕੇ ਇੰਪਰੂਵਮੈਂਟ ਨੋਟਿਸ ਇਸ਼ੂ ਕਰ ਦਿੱਤਾ ਔਰ ਜਿਹੜੀ ਰਿਪੋਰਟ ਆਉਣ ਤੋਂ ਬਾਅਦ ਜੇ ਇਹਨਾਂ ਦੇ ਸੈਂਪਲ ਫੇਲ ਪਾਏ ਜਾਂਦੇ ਆ, ਫਿਰ ਇਹਨਾਂ 'ਤੇ ਅਗਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਲਿਖੀ ਜਾਏਗੀ।
ਅਜਿਹੀਆਂ ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।